ਦੇ ਨਾਲ ਜਿਨ੍ਹਾਂ ਨੇ ਇੱਕ ਰੁਤਬਾ ਵੱਡਾ ਹਾਸਲ ਕੀਤਾ ਹੈ, ਪਰ ਉਹਨਾਂ ਤੋਂ ਪਹਿਲਾਂ ਗੱਲ ਕਰਦਾ ਠੱਠੇ ਪਿੰਡ ਦੇ ਨਾਲ ਕਰਕੇ ਇਹ ਮਨ ਦੀਆਂ ਗੱਲਾਂ ਚੱਲੀਆਂ। ਦੀਦਾਰ ਸਿੰਘ ਦਾਰੇ ਚੇਠੂ ਵਾਲੇ ਦਾ ਵੀਰ ਛੋਟਾ ਪੱਟਾ ਤੇ ਤਿੰਨ ਥਾਪੀਆਂ ਇਕੱਠੀਆਂ ਮਾਰੀਆਂ। ਕੋਟ ਖਾਲਸੇ ਪਿੰਡ ਵਾਲਿਆ ਮੋੜਖਾਂ ਭਾਜੀ ਭਲਵਾਨਾ, ਲੋਕੀ ਤਾਂ ਇੱਕ ਥਾਪੀ ਦਾ ਜਵਾਬ ਦਿੰਦੇ ਐ, ਪਰ ਜੂ ਪੈ ਗਿਆ ਪਿੰਡ ਰੱਖ ਦੇ ਢੋਲੇ ਦੇ ਪਿੰਡਾਂ ਦਾ ਆ ਤਾੜੀਆਂ ਮਾਰੂ ਜ਼ੋਰ ਨਾਲ। ਆ ਵੇਖੋ ਇਧਰਲੇ ਪਾਸੇ ਇਹ ਗੱਲਾਂ ਚੱਲੀਆਂ ਸੀ ਵੀ ਰੇਡ ਮਾਰ ਕੇ ਰੇਡ ਪਾਉਣ ਵਾਸਤੇ।
ਲੱਗਦਾ ਪੁਲਸੀਆ ਫੜ ਲਿਆ, ਪੁਲਸੀਆ ਫੜ ਲਿਆ। ਇਹ ਤਾੜੀਆਂ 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 ਤਾੜੀਆਂ, ਉਹ ਪਹਿਲੀ ਕਬੱਡੀ ਦਾ ਵੀ ਜੋਬਨ ਉਹਨਾਂ ਨੂੰ ਥਾਰ ਗੱਡੀ ਦੇ ਕੇ ਸਨਮਾਨ ਕੀਤਾ ਹੈ। ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ ਤੇ ਨਾਲ ਮੁੜਕਰਨ ਹੁੰਦਲ ਉਹ ਭਰਾ ਲਾਲ ਕਰਾਉਂਦੇ ਆ ਤੇ ਆਉਂਦੇ।
ਨਿਗਾਹ ਬੰਨੀਆਂ ਤੇ ਕਬੱਡੀ ਵਾਲੇ ਪਾਸੇ ਆਈਏ। ਬੇਨਤੀ ਹੈ ਕਬੱਡੀ ਦੀਆਂ ਦੋਨੇ ਟੀਮਾਂ ਮੈਦਾਨ ਦੇ ਵਿੱਚ ਜੇਕਰ ਪ੍ਰੋਪਰ ਪੁੱਜਦੀਆਂ ਤੇ ਮੈਚ ਸ਼ੁਰੂ ਕਰਾ ਦਈਏ ਜਲਦੀ ਦੇ ਨਾਲ।
ਲੰਮਾ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ। ਆਹ ਕਬੱਡੀ ਪਾਉਣ ਲਈ ਨੌਜਵਾਨ ਵਧਿਆ ਹੋਇਆ, ਇੱਕ ਪਾਸੇ ਉਲਫਤ ਰਮਿਆਨ ਹੈ, ਉਲਫਤ ਗਵਾਂਢੀ ਪਿੰਡਾਂ ਦਾ ਮੇਲਾ ਮੁੰਡਿਆ ਕਰਾ ਦੇ ਬੱਲੇ ਬੱਲੇ। ਇਹ ਪੈਂਦੀ ਕਬੱਡੀ ਦੇ ਉੱਪਰ ਦੇਖਾਂਗੇ ਕੌਣ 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 ਬੱਲੇ ਬੱਲੇ ਕਰਵਾਵੇਗਾ। ਇਹ ਕਬੱਡੀ ਦੇ ਉੱਪਰ ਜੋਧਾ ਇਹ ਕਰੂ ਕਮਾਲ ਆ ਵੀ ਮੁੰਡਾ ਆਉਣ ਵਾਲੇ ਸਮੇਂ ਦਾ ਟੌਪ ਦਾ ਜਾਫੀ।
ਆ ਭਾਜੜਾਂ ਪੈਂਦੀਆਂ ਮਤਲਬ ਜਦੋਂ ਭਾਜੜਾਂ ਪੈਂਦੀਆਂ ਪਤਾ ਉਦੋਂ ਲੱਗਦਾ ਹੈ। ਆਓ ਵੇਖੋ ਸਾਹਮਣੇ ਆ ਟੱਕਰ ਟੱਕਰ ਸਵਾਦ ਆ ਤਾੜੀ ਮਾਰੋ ਖਾਂ ਨੌਜਵਾਨ ਦੇ ਨਾਂ ਤੇ।
ਬੇਨਤੀ ਹੈ ਕਬੱਡੀ ਦੇ ਖਿਡਾਰੀਆਂ ਨੂੰ, ਇੱਕ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ, ਦੂਜੀ ਨੂੰ ਬੇਨਤੀ ਹੈ ਟੀਮ ਜ਼ਰੂਰ ਜਲਦੀ ਨਾਲ ਖੇਡ ਦੇ ਮੈਦਾਨ ਦੇ ਵਿੱਚ ਆ ਜਾਵੇ।
ਲਵਜੀਤ ਸਿੰਘ। ਤੁਹਾਨੂੰ ਵੀ ਬਹੁਤ।
ਉਧਰ ਅੱਜ ਦੇ ਖੇਡ ਮੇਲੇ ਦੇ ਮੇਨ ਸਪਾਂਸਰ ਨੇ ਐਨ ਆਰ I ਭਰਾ ਨੇ ਸਾਡੇ ਪ੍ਰਭ ਹੁੰਦਲ ਯੂਕੇ, ਗੁਰਜੰਟ ਅਮਰੀਕਾ, ਲਵ ਪੁਰਤਗਾਲ, ਜਗਰੂਪ ਸ਼ਾਹ ਯੂਕੇ, ਗਗਨ ਹੁੰਦਲ ਕੈਨੇਡਾ, ਅੰਗਰੇਜ਼ ਹੁੰਦਲ ਇਟਲੀ।
ਸਾਡੇ ਪਿੰਡ ਦਾ ਜੀ ਧਾਰਮਿਕ ਮੇਲਾ ਜੀ। ਅਸੀਂ ਦੋ ਹਜ਼ਾਰ ਇੱਕੀ ਤੋਂ ਟੂਰਨਾਮੈਂਟ ਕਰਾ ਰਹੇ ਹਾਂ ਤੇ ਬਾਬਾ ਜੀ ਦਾ ਮੇਲਾ ਆਹ ਸੰਗਤ ਤੁਹਾਡੇ ਸਾਹਮਣੇ ਆ। ਖੇਡਾਂ ਵਾਲੇ ਪਾਸੇ ਜਾਣਾ ਚਾਹੀਦਾ, ਨਸ਼ਿਆਂ ਵੱਲ ਨਹੀਂ ਜਾਣਾ ਚਾਹੀਦਾ ਜੀ।
ਇਹਨਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਬਸ ਇਹੋ ਮੈਸੇਜ ਆ ਜੀ ਆਪਣੇ ਆਪਣੇ ਵਧੀਆ ਖੇਡਾਂ ਵਾਲੇ ਪਾਸੇ ਜਾਣਾ।
ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ। ਸ਼ਿਵ ਯੋਧੇ ਵਿਸ਼ਾਲ ਰਾਏ ਅੱਜ ਦੇ ਖੇਡ ਮੇਲੇ ਦੇ ਲਈ ਉਹਨਾਂ ਦੀ ਸਾਂਝ ਪਾਉਣਗੇ, ਧੰਨਵਾਦ ਹੈ।
ਭਰਾ ਭਰਾ ਆਪਣੇ ਸਾਰੇ ਨਾਲ ਕਮੇਟੀ ਦਾ ਸਹਿਯੋਗ ਹੈ ਆਪਣਾ।
ਨਾਲ ਗੁਰਦੁਆਰਾ ਦਾ ਬਣ ਗਿਆ ਤੇ ਸਾਡਾ ਭਰਾ ਜਿੰਨੇ ਵੀ ਭਰਾ ਪਹੁੰਚੇ ਆਪਾਂ ਧੰਨਵਾਦ ਕਰਦੇ ਆ।
ਪਿੰਡ ਮਹਿਮਾ ਪੰਡੋਰੀ, ਜ਼ਿਲ੍ਹਾ ਅੰਮ੍ਰਿਤਸਰ।
ਪਹਿਲੇ ਮੁਕਾਬਲੇ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਨੇ।
ਲਵਜੀਤ ਸਿੰਘ ਹੁੰਦਲ।
ਬੇਨਤੀ ਹੈ
ਇਨਾਮ ਪਹਿਲਾ ਨਾਮ ਇੱਕ ਲੱਖ ਦਸ ਹਜ਼ਾਰ, ਦੂਜਾ ਨਾਮ ਇੱਕ ਲੱਖ।
ਮੰਗੇ ਦੂਜੀ ਟੀਮ ਨੂੰ ਕਾਲ ਕਰ ਦਿਓ।
ਇੱਕ ਛੋਟੀ ਟੀਮ ਆ, ਉਹਨਾਂ ਦਾ ਇੱਕੀ ਹਜ਼ਾਰ ਹੈ, ਇੱਕ ਸਤਾਰਾਂ ਹਜ਼ਾਰ ਆ, ਇਦਾਂ ਹੀ।
ਬੇਨਤੀ ਹੈ ਬੱਲੇ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਆ ਭਰਾ ਬਣ ਕੇ ਜਲਦੀ ਦੇ ਨਾਲ ਆਪਾਂ ਜਲਦੀ ਨਾਲ ਸ਼ੁਰੂ ਕਰਵਾ ਦਈਏ।
ਜਸਪ੍ਰੀਤ ਸਿੰਘ।
ਇੱਕ ਟੀਮ ਪ੍ਰੋਪਰ ਮੈਦਾਨ ਦੇ ਵਿੱਚ ਪਹੁੰਚ ਗਈ ਹੈ, ਇੱਕ ਆਉਣੀ ਬਾਕੀ ਹੈ।
ਬਹੁਤ ਖੁਸ਼ੀ ਹੁੰਦੀ ਹੈ ਜੀ, ਇਹ ਟੂਰਨਾਮੈਂਟ ਇਹੋ ਜਿਹੇ ਹੋਣੇ ਚਾਹੀਦੇ ਆ, ਸਾਰੇ ਪਿੰਡਾਂ 'ਚ ਹੀ ਹੋਣੇ ਚਾਹੀਦੇ ਆ।
ਦੇਗ ਤੇਗ ਫਤਿਹ, ਪੰਥ ਕੀ ਜੀਤ ਹੈ।
ਹਰ ਮੈਦਾਨ ਫਤਿਹ, ਚੜ੍ਹਦੀ ਕਲਾ।
ਨੌਜਵਾਨ ਪੀੜ੍ਹੀ ਹੈ, ਕੀ ਕਹਿਣਾ ਚਾਹੋਗੇ, ਮੈਸੇਜ ਕੀ
ਇਹ ਟੀ-ਸ਼ਰਟਾਂ ਦੇ ਵਿੱਚ ਸਾਡੇ ਭਰਾ ਦੇ ਕੀਤੇ ਲੱਗ ਰਿਹਾ ਹੈ, ਸੁੰਦਰ ਦਸਤਾਰਾਂ ਸਜਾਈਆਂ ਹੋਈਆਂ ਨੇ।
ਉਹਨਾਂ ਨੂੰ ਕਹਾਂਗੇ ਮਿਹਨਤ ਕਰੋ, ਇੱਧਰਲੇ ਪਾਸੇ ਆਓ, ਨਸ਼ੇ ਤਿਆਗੋ, ਮਿਹਨਤ ਕਰਕੇ ਪਲੇਅਰ ਬਣਾਓ ਵੱਡੇ ਵੱਡੇ ਕਬੱਡੀ ਦੇ।
ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਸਹਿਯੋਗ ਪੂਰੇ ਨਾਲ ਹੀ।
ਹਾਂਜੀ, ਪੂਰਾ ਸਹਿਯੋਗ ਜੀ ਸਾਡੀ ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ, ਐਨ ਆਰ ਆਈ ਵੀਰ, ਬੱਚੇ, ਸਾਡੇ ਇਲਾਕਾ ਸਾਰਾ।
ਆਪਣਾ ਪੂਰਾ ਨਾਮ ਤੁਸੀਂ ਲੈ ਲਓ।
ਜਸਮੀਤ ਸਿੰਘ ਮਹਿਮਾ ਜੀ।
ਠੀਕ ਹੈ, ਪਿੰਡ ਦਾ ਨਾਮ ਲੈ ਦਿਓ ਤੇ ਜ਼ਿਲ੍ਹੇ ਦਾ ਨਾਮ ਲੈ ਦਿਓ।
ਬੜਾ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਯਾਦਵਿੰਦਰ ਸਿੰਘ ਜੀ ਦੇ ਨਾਲ ਪ੍ਰਗਟ ਸਿੰਘ ਦਾ ਧੰਨਵਾਦ
ਜਸਮੀਤ ਸਿੰਘ ਮਹਿਮਾ, ਜ਼ਿਲ੍ਹਾ ਅੰਮ੍ਰਿਤਸਰ।
ਸਾਡੇ ਚੈਨਲ ਰਾਹੀਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ?
ਕਰਦੇ ਹਾਂ। ਐਸਏ ਗੁਰਜੀਤ ਸਿੰਘ ਜੀ, ਲਖਵਿੰਦਰ ਸਿੰਘ ਜੀ, ਭੁੱਲਰ ਸਾਹਿਬ, ਸੁਖਵਿੰਦਰ ਸਿੰਘ ਜੀ ਸ਼ਾਹ, ਸਤਾਰਾ ਸਿੰਘ ਜੀ ਸ਼ਾਹ, ਗ੍ਰੇਸ ਸਿੰਘ ਜੀ ਹੁੱਡਾ ਦੇ ਨਾਲ।
ਸੰਗਤਾਂ ਨੂੰ ਇਹੋ ਮੈਸੇਜ ਆ, ਗੁਰੂ ਘਰ ਨਾਲ ਜੁੜੋ ਤੇ ਚੰਗੇ ਕੰਮ ਕਰੋ।